ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ। ਤੇ ਜਿੱਦਾਂ ਕਿ ਜੀ ਆਪਾਂ ਆਏ ਹੋਏ ਹਾਂ, ਭਰਾ ਵਾਲਾ ਸਾਰੇ ਬੈਠੇ ਹੋਏ ਆ, ਭਰਾ ਸਿੰਮੂ ਉਸਤਾਦ ਜੀ ਨਾਲ, ਠੀਕ ਆ। ਤੇ ਬਾਕੀ ਆ ਤੁਹਾਨੂੰ ਵਿਖਾਵਾਂਗੇ ਪੂਰਾ। ਅੱਗੇ ਵੇਖ ਲਓ ਵੀਰ, ਕੀ ਸ਼ੁਭ ਨਾਮ ਭਰਾ ਦਾ? ਲਵ ਵੀਰ। ਇੱਧਰ ਆ ਵੀਰ ਜੀ, ਤੁਹਾਡਾ ਨਾਮ? ਪ੍ਰਿੰਸ ਵੀਰ ਆ ਇੱਧਰ, ਠੀਕ ਆ। ਬਾਕੀ ਸਭ ਨੂੰ ਤੁਸੀਂ ਜਾਣਦੇ ਹੀ ਜੋ ਜੀ, ਜਿਹੜੇ ਵੀ ਵੀਰ ਭਰਾ ਸਾਡੇ। ਇਹ ਸਾਡਾ ਅੱਪੂ ਵੀਰ ਜੀ ਆ ਜੀ, ਭਰਾ ਸਾਡਾ, ਸਭ ਨੂੰ ਪਤਾ ਹੀ ਆ ਅੱਪੂ ਵੀਰ ਦਾ। ਤੇ ਤੁਹਾਨੂੰ ਹੁਣ ਟਰੋਫੀਆਂ ਵਿਖਾਉਂਦੇ ਆ ਤੇ ਜਿਹੜੇ ਜਿਹੜੇ ਇਨਾਮ ਅੱਜ ਤੱਕ ਵਿਨ ਕੀਤੇ ਹੋਏ ਆ। ਆਇਓ ਲਾਲੀ ਭਾਈ, ਵਿਖਾਇਓ ਟਰੋਫੀਆਂ ਜਿਹੜੀਆਂ ਇੱਧਰ। ਆਓ ਇੱਧਰ। ਹਾਂਜੀ, ਇਹ ਆ ਜੀ ਟਰਾਫੀਆਂ ਵੇਖ ਲਓ ਜੀ, ਠੀਕ ਆ। ਆ ਲਓ ਜੀ, ਇਹ ਲਓ ਜੀ, ਇਹ ਜ਼ੂਮ ਕਰਕੇ ਤੁਹਾਨੂੰ ਇੱਧਰੋਂ ਸ਼ੁਰੂ ਹੋ ਜੰਨੇ ਆ। ਬੱਤੀ ਬੁੱਤੀ ਜਗਾ ਲਓ ਜਗਾਉਣੀ ਤੇ। ਆਹ ਵੇਖੋ ਜੀ, ਦੂਸਰਾ ਸਥਾਨ ਉਸਤਾਦ ਜਿੰਦੀ ਜੀ, ਉਸਤਾਦ ਜੀ ਲੁਧਿਆਣੇ ਵਾਲੇ, ਇਹਨਾਂ ਦੇ ਟੂਰਨਾਮੈਂਟ ਦੇ ਵਿੱਚ ਆ। ਆ ਸਾਰੀ ਜਿਹੜੀ ਆ ਮਿਹਨਤ ਕਮਾਈ ਹੋਈ ਆ, ਹਮੇਸ਼ਾ ਉਸਤਾਦ ਦੀ ਯਾਦ ਵਿੱਚ ਸਪੈਸ਼ਲ ਇਨਾਮ, ਠੀਕ ਹੈ ਜੀ। ਅੱਗੇ ਆਇਓ ਜੀ, Amritsar pigeon flying special award, Rohit ਉਸਤਾਦ ਜੀ, ਕਾਸ਼ੀ ਉਸਤਾਦ ਜੀ, RS tower group. ਆ ਪਹਿਲਾ ਇਨਾਮ ਕਬੂਤਰਬਾਜੀ, ਠੀਕ ਹੈ ਜੀ, 3/6/2025। ਇਹ ਸਭ ਜਿਹੜੀ ਆ ਜੀ, ਆ ਵੇਖ ਲਓ, ਸ਼ੀਲਡਾਂ ਇਹ ਵਿਨ ਕੀਤੀਆਂ। ਆ 10ਵਾਂ ਕਬੂਤਰਬਾਜੀ ਮੁਕਾਬਲਾ 2024 ਦੇ ਵਿੱਚ ਹਿੱਟ ਪਰਵਾਜ਼ ਮਾਰੀ ਸੀ ਉਸਤਾਦ ਜੀ ਹੁਣਾਂ ਨੇ। ਠੀਕ ਆ, ਆ ਵੇਖ ਲਓ ਜੀ, ਆ ਹਿੱਟ ਪਰਵਾਜ਼ ਦਾ ਇਨਾਮ ਜੋ ਆ ਅੱਗੇ ਸਾਰੇ ਟੂਰਨਾਮੈਂਟ ਦੀਆਂ ਆ ਦੇਖ ਸਕਦੇ ਜੋ ਤੁਸੀਂ। ਠੀਕ ਹੈ ਜੀ, ਇੱਧਰ ਅੱਗੇ ਆ ਜਾਓ ਜੀ, ਸਪੈਸ਼ਲ ਕਬੂਤਰਬਾਜੀ, ਠੀਕ ਹੈ। ਤੇ ਆ ਜੀ ਸਿੰਮੂ ਬਿੱਲਾ ਆਸਟ੍ਰੇਲੀਆ ਉਸਤਾਦ ਜੀ ਹੁਣੀ, ਤੇ ਆ ਮਹਾਕੁੰਭ ਤੀਸਰਾ ਕਬੂਤਰਬਾਜੀ ਮੁਕਾਬਲਾ 22 ਤਰੀਕ 2024। ਠੀਕ ਹੈ ਜੀ, ਆ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਗਿਆ ਸੀ, ਉਹਦੀ ਟਰੋਫੀ ਆ ਜੀ, ਆ ਵੇਖ ਸਕਦੇ ਹੋ ਤੁਸੀਂ ਆ, ਠੀਕ ਹੈ। ਤੇ ਇੱਧਰੋਂ ਆ ਹਿੱਟ ਪਰਵਾਜ਼ ਫੇਰ ਆ ਗਈ ਜੀ ਅੱਗੇ, ਠੀਕ ਹੈ ਜੀ। ਯਾਨੀ ਕਿ ਕਾਫੀ ਮਿਹਨਤ ਜਿਹੜੀ ਕੀਤੀ ਆ ਉਸਤਾਦ ਜੀ ਹੁਣਾਂ ਨੇ, ਆ ਮਿਹਨਤ ਦੇ ਸਿਰ ਤੇ ਹੀ ਟਰਾਫੀਆਂ ਕਮਾਈਆਂ ਵਾ, ਐਵੇਂ ਨਹੀਂ ਕਮਾਈਆਂ ਜਾਂਦੀਆਂ ਟਰਾਫੀਆਂ। ਤੇ ਆ ਬ੍ਰਦਰਸ ਪਿਜਨ ਕਲੱਬ ਆ ਵੀ ਆ ਜੀ ਵਿੱਚ, ਬ੍ਰਦਰਸ ਪਿਜਨ ਕਲੱਬ ਅੰਮ੍ਰਿਤਸਰ।
ਤੇ ਬੈਸਟ ਕਬੂਤਰ, ਠੀਕ ਹੈ ਜੀ, ਬੈਸਟ ਕਬੂਤਰ ਦਾ ਇਨਾਮ ਹੀ ਜੀ ਇਹ ਚੁੱਕਿਆ। ਆ ਵੇਖ ਲਓ। ਤੇ ਇੱਧਰ ਆ ਜਾਓ ਜੀ, ਹੁਣ ਇੱਕ ਆਹ ਟਰੋਫੀ ਥੱਲੇ ਪਈ ਹੋਈ ਆ, ਇਹ ਵਿਖਾਉਂਦੇ ਆ ਜੀ। ਆ ਵੇਖੋ, ਕਬੂਤਰਬਾਜੀ ਮੁਕਾਬਲਾ 25, 27 ਤੇ 29 2025, 3 ਡੇ ਟੂਰਨਾਮੈਂਟ, ਪਹਿਲਾ ਇਨਾਮ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ। ਇਹ 2025 ਦੀ ਹੈ ਜੀ ਇਹ ਟਰਾਫੀ। ਤੇ ਆ ਜੀ ਇੱਧਰ ਫੇਰ ਆ ਵੀ 2025 ਦੀ ਆ, ਠੀਕ ਹੈ। ਵੇਖ ਲਓ ਜੀ, ਦੂਜਾ ਇਨਾਮ ਆਲ ਅੰਮ੍ਰਿਤਸਰ ਪਿਜਨ ਕਲੱਬ। ਇਹ ਸਭ ਟਰਾਫੀਆਂ ਜੀ ਜਿਹੜੀਆਂ ਮਿਹਨਤ ਨਾਲ ਕਮਾਈਆਂ ਹੋਈਆਂ ਵਾ। ਆ ਲਓ ਜੀ, ਪਹਿਲਾ ਇਨਾਮ 2025। ਵੇਖੋ ਜੀ, 2025 ਦੇ ਵਿੱਚ ਜਿਹੜੇ ਇਨਾਮ ਚੁੱਕੇ ਆ, ਠੀਕ ਆ। ਨੌਵਾਂ ਕਬੂਤਰਬਾਜੀ ਮੁਕਾਬਲਾ, ਪਹਿਲਾ ਇਨਾਮ, ਠੀਕ ਹੈ ਜੀ, ਸੁਲਤਾਨਵਿੰਡ ਰੋਡ ਤੋਂ। ਆ 10ਵਾਂ ਕਬੂਤਰਬਾਜੀ ਮੁਕਾਬਲਾ, ਪਹਿਲਾ ਇਨਾਮ 2024, ਠੀਕ ਆ। ਤੇ ਆਹ ਤੁਹਾਨੂੰ ਸ਼ੀਲਡਾਂ ਵੀ ਸਾਰੀਆਂ ਪ੍ਰੋਪਰ ਵਿਖਾ ਦਿੰਨੇ ਆ ਜੀ। ਬਹੁਤ ਬਹੁਤ ਵੱਡੀਆਂ ਸ਼ੀਲਡਾਂ ਵਾ, ਛੋਟੀਆਂ ਨਹੀਂ ਆ। ਆ ਵੇਖੋ, ਇੱਥੋਂ ਤੱਕ ਦੀਆਂ ਭਾਈ ਮੇਰੇ ਆਉਂਦੀਆਂ ਸ਼ੀਲਡਾਂ ਇਹ, ਹੈਂ। ਇੱਕ ਆਹ ਸ਼ੀਲਡ ਹੈ ਜੀ, ਇਹ ਤੇ ਪੂਰੀ ਮੇਰੇ ਹਿਸਾਬ ਨਾਲ 5-6 ਫੁੱਟ ਦੀ ਆ ਜੀ। ਆਹ ਕੱਪ ਆ ਵੇਖ ਲਓ। ਤੇ ਇਹ ਵੀ ਜੀ ਆ 10ਵਾਂ ਕਬੂਤਰਬਾਜੀ ਮੁਕਾਬਲਾ ਵਾ ਜੀ, ਅੰਮ੍ਰਿਤਸਰ ਪਿਜਨ ਕਲੱਬ। ਆ ਵੇਖ ਲਓ ਜੀ, ਦੂਸਰਾ ਇਨਾਮ ਤੇ 10ਵਾਂ ਕਬੂਤਰਬਾਜੀ ਮੁਕਾਬਲਾ, ਠੀਕ ਹੈ ਜੀ। ਇਹ ਸਾਰੀ ਜਿਹੜੀ ਮਿਹਨਤ ਆ, ਇਹ ਜਿਹੜੀ ਕਮਾਈ ਹੋਈ। ਲਓ ਜੀ, ਇੱਕ ਹੋਰ ਆ ਗਈ। ਲਓ ਜੀ ਭਾਜੀ, ਕਿੰਨੀਆਂ ਲੈ ਆਓ ਭਾਈ ਹੋਰ ਵੀ।
ਉਹ ਪਈਆਂ ਭਾਜੀ।
ਲਓ ਜੀ, ਪਹਿਲਾ ਇਨਾਮ।
ਉਹ ਵੀ ਫੜ ਲਿਆਓ।
ਆ ਵੀ ਵੇਖ ਲਓ, 10ਵਾਂ ਕਬੂਤਰਬਾਜੀ ਮੁਕਾਬਲਾ ਤੇ ਪਹਿਲਾ ਇਨਾਮ ਭਾਜੀ। ਆ ਲਓ, ਲਓ ਭਾਜੀ, ਪਹਿਲਾ ਇਨਾਮ, ਠੀਕ ਆ। ਕੋਈ ਇਹ ਨਾ ਕਵੇ ਵੀ ਐਵੇਂ ਹੈਗੀਆਂ, ਇਹ ਮਿਹਨਤ ਨਾਲ ਕਮਾਈਆਂ ਵਾ ਉਸਤਾਦ ਜੀ ਨਾਲ ਨੇ, ਠੀਕ ਆ। ਤੇ ਲਓ ਜੀ, ਆਹ ਕੱਪ ਵੇਖੋ ਜੀ, ਕਿਆ ਬਾਤ ਹੈ ਜੀ। ਲਓ ਜੀ, ਆ ਲਓ ਜੀ, ਸੈਕਿੰਡ ਪ੍ਰਾਈਜ਼ ਬ੍ਰਦਰਸ ਪਿਜਨ ਕਲੱਬ ਅੰਮ੍ਰਿਤਸਰ 2022 ਦੇ ਵਿੱਚ।
ਲਓ, ਇੱਕ ਹੋਰ ਪਹਿਲਾ।
ਠੀਕ ਹੈ ਜੀ।
ਇੱਕ ਹੋਰ ਪਹਿਲਾ ਇਨਾਮ।
ਲਓ ਜੀ।
2025 ਦਾ ਜੀ।
ਲਓ ਜੀ, ਕਿਆ ਬਾਤ ਆ।
ਆ ਵੀ ਵੀਰ ਜੀ।
ਇਹ ਸਭ ਮਿਹਨਤਾਂ ਜਿਹੜੀਆਂ ਕਮਾਈਆਂ ਹੋਈਆਂ ਵਾ, ਠੀਕ ਆ। ਤੇ ਆ ਵੀ ਜੀ ਆਲ ਅੰਮ੍ਰਿਤਸਰ ਪਿਜਨ ਪਹਿਲਾ ਇਨਾਮ, ਠੀਕ ਹੈ ਜੀ। ਬਾਬਾ ਸ਼ੰਨੂ ਜੀ ਅਤੇ ਸਰਦਾਰ ਕਪਿਲ ਕੌਸ਼ਲ ਜੀ, ਉਹਨਾਂ ਵੱਲੋਂ ਜਿਹੜਾ ਆ ਬੇਬੀ ਪਿਜਨ ਦੀ ਫੋਟੋ ਲੱਗੀ ਉੱਤੇ, ਠੀਕ ਆ। ਆ ਸਾਰੀਆਂ ਜੀ ਟਰੋਫੀਆਂ ਜਿਹੜੀਆਂ ਇਹ ਕਮਾਈਆਂ ਹੋਈਆਂ ਵਾ, ਇਹਨਾਂ ਦੀ ਆਪਾਂ ਉੱਤੇ ਥੰਬਨੇਲ ਵੀ ਲਾਵਾਂਗੇ ਜੀ। ਆ ਜੀ ਜੇਠ 2024 ਚੈਂਪੀਅਨ, ਇਹ ਮੇਰੇ ਹਿਸਾਬ ਨਾਲ ਜਿਹੜੇ ਜੇਠ 'ਚ ਚੈਂਪੀਅਨ ਹੋਏ ਆ, ਲਾਹੌਰ ਵਾਲੀ ਮਾਦੀ ਉਸਤਾਦ ਜੀ ਨਾਲ ਦੀ। ਉਸਤਾਦ ਜੀ ਉਹੀ ਆ?
ਹਾਂਜੀ, ਹਾਂਜੀ।
ਲਓ ਜੀ, ਸਿਰਫ ਮੇਰੇ ਕੋਲ ਟਾਈਮ ਨਹੀਂ ਗਾ, ਇਹਨਾਂ ਵੱਲੋਂ ਕੋਈ ਨਾ ਨਹੀਂ ਗੀ। ਇਹ ਤਾਂ ਕਹਿੰਦੇ ਚੱਲੀਏ ਬਰੀਡਿੰਗ ਸੈਟਅਪ ਦਾ ਸ਼ੌਕ ਕਰਾਈਏ, ਤੇ ਭਾਜੀ ਮੇਰੇ ਕੋਲ ਟਾਈਮ ਨਹੀਂ ਗਾ। ਠੀਕ ਆ, ਮਾਤੜ ਸਾਥੀ ਬੰਦੇ ਆ, ਦਿਹਾੜੀਦਾਰ ਬੰਦੇ ਅਸੀਂ, ਠੀਕ ਆ, ਦਿਹਾੜੀ ਲਾਉਣ ਆਏ ਆ ਅੱਜ ਇੱਧਰ। ਵੇਖੋ ਕੀ ਦਿਹਾੜੀ ਮਿਲਦੀ ਸਾਨੂੰ ਅੱਜ। ਆ ਜੀ ਲਾਹੌਰ ਵਾਲੀ ਮਾਦੀ ਆ ਜੀ ਉਸਤਾਦ ਜੀ ਹੁਣਾਂ ਦੀ, ਵੇਖ ਲਓ ਜੀ ਲਾਹੌਰ ਵਾਲੀ ਮਾਦੀ, 47 ਟੈਂਪਰੇਚਰ। ਬਿਲਕੁਲ ਜੀ, ਇਹ ਯਾਦਾਂ ਚਾਹੀਦੀਆਂ ਬਣਾ ਕੇ ਰੱਖਣੀਆਂ। ਠੀਕ ਆ, ਇੱਕ ਆਹ ਕਬੂਤਰ ਆ ਜੀ, ਕਿਆ ਬਾਤ ਆ। ਠੀਕ ਆ ਜੀ।
ਇਹ ਜਿਹੜਾ ਆਪਣਾ 10-12 ਸਾਲ ਕਬੂਤਰ ਉੱਡਿਆ, ਉਹਦੀ ਪੱਠੀ ਹੈਗੀ ਜਿਹੜੀ ਮੈਂ ਕਿਹਾ ਸੀ ਚੈਂਪੀਅਨ ਹੋਈ ਨਾਲ ਦੀ ਲਾਹੌਰ ਵਾਲੀ ਦੇ।
ਠੀਕ, ਆਹ ਵਾਲੀ ਆ ਉਤਲੀ।
ਨਹੀਂ, ਉੱਤੇ। ਹਾਂ।
ਅੱਛਾ, ਲਓ ਜੀ, ਆ ਵੇਖ ਲਓ ਜੀ, ਕਿਆ ਬਾਤ ਆ ਜੀ। ਠੀਕ ਆ, ਇਹ ਠੀਕ ਹੈ ਜੀ, ਆ ਜੇਠ ਚੈਂਪੀਅਨ ਆ, ਵੇਖ ਲਓ ਜੀ, ਆ ਕਬੂਤਰ, ਇਹਦਾ ਸ਼ੌਕ ਮੇਰੇ ਹਿਸਾਬ ਨਾਲ ਅੱਜ ਕਰਾਇਆ ਅਸੀਂ ਉੱਤੇ। ਠੀਕ ਹੈ ਜੀ, ਆਹ ਕਬੂਤਰ ਦਾ ਆ ਵੇਖ ਲਓ ਜੀ। ਤੇ ਆਹ ਲਾਹੌਰ ਵਾਲੀ ਮਾਦੀ ਆ ਜੀ, ਸਭ ਤੋਂ ਬੈਸਟ ਮਾਦੀ ਜਿਹਦੇ ਅਣਗਿਣਤ ਰਿਕਾਰਡ ਆ। ਸੋ ਟਾਈਮ ਦੀ ਘਾਟ ਕਰਕੇ ਮੈਂ ਤੁਹਾਨੂੰ ਇਹਦਾ ਸ਼ੌਕ ਨਹੀਂ ਕਰਾ ਸਕਿਆ। ਇਹਦੀ ਜਿਹੜੀ ਭੈਣ ਆ, ਸਗੀ ਭੈਣ, ਉਹਦਾ ਸ਼ੌਕ ਤੁਹਾਨੂੰ ਮੈਂ ਕਰਵਾਤਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਤੁਹਾਨੂੰ ਮੈਂ ਸ਼ੌਕ ਕਰਾਊਂਗਾ। ਠੀਕ ਹੈ ਜੀ। ਤੇ ਬਾਕੀ ਕੋਈ ਵੀ ਸਾਨੂੰ ਵੀਡੀਓ ਲਈ ਇਨਵਾਈਟ ਕਰ ਸਕਦਾ ਜੀ, ਸਾਡੇ ਲਈ ਸਾਰੇ ਹੀ ਇੱਕ ਬਰਾਬਰ ਆ। ਤੇ ਸਾਨੂੰ ਇਹ ਨਹੀਂ ਆ ਵੀ ਅਸੀਂ ਸਪੈਸ਼ਲ ਸਾਨੂੰ ਕੋਈ ਵੀ। ਤੇ ਆ ਸਾਡੇ ਮਾਣਯੋਗ ਜੀ ਬਿੱਲੇ ਉਸਤਾਦ ਜੀ ਹੁਣੀ ਆਸਟ੍ਰੇਲੀਆ ਵਾਲੇ, ਇਹ ਬੜੇ ਸੀਨੀਅਰਸ ਉਸਤਾਦ ਸਾਹਿਬਾਨ ਜੀ ਆ। ਤੇ ਤੁਹਾਨੂੰ ਸਾਰਾ ਹੁਣ ਇੱਕ ਪ੍ਰੋਪਰ ਵਿਊ ਵਿਖਾਉਂਦੇ ਆ ਟਰੋਫੀਆਂ ਦਾ। ਹਾਂਜੀ ਜੀ, ਜਿੱਦਾਂ ਕਿ ਜੀ ਆਹ ਵੇਖ ਲਓ ਜੀ, ਸਭ ਟਰੋਫੀਆਂ ਜਿਹੜੀਆਂ ਸਿੰਮੂ ਉਸਤਾਦ ਜੀ ਹੁਣੀ ਤੇ ਸਾਡੇ ਮਾਣਯੋਗ ਬਿੱਲੇ ਉਸਤਾਦ ਜੀ ਹੁਣੀ ਆਸਟ੍ਰੇਲੀਆ ਵਾਲੇ, ਉਹਨਾਂ ਨੇ ਸਭ ਮਿਹਨਤ ਜਿਹੜੀ ਕੀਤੀ ਆ ਸੰਨ 2018, 19, 20, 21, 22 ਤੋਂ ਚੱਲਦੇ ਆ ਰਹੇ ਆ, ਹਰ ਸਾਲ ਨਾਮ ਚੁੱਕਦੇ ਆ। ਤੇ ਐਰਕੀ ਤੁਹਾਨੂੰ ਵਿਖਾਉਣੇ ਜਿਹੜੇ ਇਹਨਾਂ ਨੇ ਐਰਕੀ ਨਾਮ ਚੁੱਕੇ ਆ 2025 ਦੇ ਵਿੱਚ, ਉਹਦੇ ਵਿੱਚ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਵਾਂ। ਆਹ ਵੇਖੋ ਜੀ, 3 ਤਰੀਕ 6ਵਾਂ ਮਹੀਨਾ 2025 ਪਹਿਲਾ ਨਾਮ। ਠੀਕ ਹੈ ਜੀ, ਆਹ ਵੇਖ ਲਓ। ਤੇ ਇੱਧਰ ਆ ਜਾਓ ਜੀ, ਆਲ ਅੰਮ੍ਰਿਤਸਰ ਪਿਜਨ 25 ਤਰੀਕ ਪੰਜਵਾਂ ਮਹੀਨਾ 2025 ਪਹਿਲਾ ਇਨਾਮ। ਠੀਕ ਹੈ ਜੀ। ਫਿਰ ਇੱਧਰ ਆ ਜਾਓ ਜੀ, ਆਹ ਦੂਸਰਾ ਨਾਮ ਹੈਗਾ ਜੋ ਆਲ ਅੰਮ੍ਰਿਤਸਰ ਪਿਜਨ ਕਲੱਬ। ਠੀਕ ਹੈ ਜੀ, ਦੂਸਰਾ ਨਾਮ। ਤੇ ਇੱਧਰ ਨੂੰ ਘੁੰਮ ਕੇ ਤੁਹਾਨੂੰ ਅਖੀਰ ਵਿਖਾਉਂਦੇ ਆ ਐਂਡ ਦੇ ਉੱਤੇ ਜਿਹੜੇ ਚੈਂਪੀਅਨ ਵਾਲੀ ਟਰੋਫੀ ਆ। ਆਹ ਵੇਖ ਲਓ ਜੀ, ਹਿੱਟ ਪਰਵਾਜ਼ 3 ਦਿਨਾਂ ਦੀ। ਇਹ ਮੇਰੇ ਹਿਸਾਬ ਨਾਲ ਲਾਹੌਰ ਵਾਲੀ ਮਾਦੀ ਦੀ ਆ।
ਨਹੀਂ ਨਹੀਂ, ਆਹ ਸਾਲ ਦੀ ਆ।
ਨਹੀਂ, ਆਹ ਸਾਲ ਦੀ ਆ। ਲਾਹੌਰ ਵਾਲੀ 2024 ਚ ਉੱਡੀ ਆ, ਇਹ ਆਹ ਸਾਲ ਦੀ ਆ 2025 ਦੀ। ਠੀਕ ਆ, ਆਹ ਵੀ 2025 ਦੀ ਆ ਜੀ। ਵੇਖ ਲਓ ਜੀ, ਆ 25 27 29, 25 27 29। ਠੀਕ ਹੈ ਜੀ। ਹੁਣ ਮੇਨ ਤੇ ਆ ਜਾਓ ਜੀ, ਜਿਹੜਾ ਮੇਨ ਜਲਵਾ ਹੈਗਾ ਇਸ ਟਾਈਮ, ਮੇਨ ਜਲਵਾ ਹੁੰਦਾ ਕਬੂਤਰਬਾਜੀ ਮੁਕਾਬਲਾ, ਜਿਹੜਾ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹਨੂੰ ਸਭ ਤੋਂ ਵੱਡੀ ਪਰਫਾਰਮ ਦਿੱਤੀ ਜਾਂਦੀ ਆ ਕਿ 3 ਦਿਨਾਂ ਦਾ ਮੁਕਾਬਲਾ 25, 27 ਤੇ 29 2025, 3 ਦਿਨ ਦਾ ਟੂਰਨਾਮੈਂਟ ਹੀ। ਪਹਿਲਾ ਇਨਾਮ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਉਹਨਾਂ ਵੱਲੋਂ। ਤੇ ਆ ਵੇਖ ਲਓ ਜੀ ਕਿੰਨਾਂ ਦੇ ਹਿੱਸੇ ਆਇਆ ਸੀ, ਨਵੇਂ ਖਿਡਾਰੀਆਂ ਨੂੰ ਪਤਾ ਲੱਗ ਜਾਏਗਾ। ਤੇ ਆ ਜੀ ਸਿੰਮੂ ਉਸਤਾਦ ਜੀ ਹੋਣੀ ਆ, ਤੇ ਇਹਨਾਂ ਦੇ ਹਿੱਸੇ ਆਇਆ ਸੀ ਜੀ, ਚੈਂਪੀਅਨ ਹੋਏ ਸੀ ਐਰਕੀ ਜੀ। ਤਾੜੀਆਂ ਮਾਰ ਦਿਓ ਟਰੋਫੀਆਂ ਥੱਲੇ ਰੱਖ ਕੇ ਜੀ, ਸਾਰੇ ਭਰਾ ਕਲੈਪ ਕਰ ਦਿਓ ਇੱਕ ਵਾਰੀ ਜਰਾ। ਇਹ ਸਾਰੇ ਸਪੋਰਟਰ ਆ ਜੀ ਵੀਰ ਹੋਣਾਂ ਦੇ ਨਾਲ। ਤੇ ਸਿੰਮੂ ਵੀਰ ਜੀ, ਤੁਹਾਡੇ ਨਾਲ ਸਪੋਰਟ ਇਹਨਾਂ ਦੀ ਨਾਲ ਹੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਸਾਰੇ ਭਰਾ ਹਾਂ ਆਪਣੇ ਨਾਲ।
ਥੋੜਾ ਤਾਰਫ ਕਰਵਾ ਦਿਓ ਆਪਣੇ ਜਰੀਏ।
ਇਹ ਮੁੰਡਾ ਮੇਰਾ ਚੇਲਾ ਲਵ, ਤੇ ਇਹ ਇਹਦਾ ਬ੍ਰਦਰ ਪ੍ਰਿੰਸ, ਤੇ ਇਹ ਵੀ ਮੇਰਾ ਚੇਲਾ ਵਾ ਮੰਗਾ ਵੀਰ, ਤੇ ਇਹ ਵੀ ਮੁੰਡਾ ਮੇਰਾ ਚੇਲਾ ਮਿੱਠੂ, ਤੇ ਆਪੂ ਜੀ, ਅੱਪੂ ਆ, ਤੇ ਆਹ ਲਾਲੀ ਵੀਰ ਹੋਣੇ ਮੇਰੇ ਨਾਲ ਹੀ ਹੁੰਦੇ ਆ, ਸਾਰਿਆਂ ਨੂੰ ਪਤਾ ਜੀ।
ਲਵ ਵੀ। ਹੂੰ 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 ਠੀਕ ਹੈ ਜੀ। ਅੱਪੂ ਵੀਰ, ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਆਪਣੇ ਸਿੰਮੂ ਉਸਤਾਦ ਜੀ ਹੋਣੀ ਆ, ਤੇ ਜ਼ਰੂਰ ਜੀ ਆ ਤੁਹਾਨੂੰ ਵਿਖਾਤੇ ਆ ਨਾਮ, ਵੇਖ ਲਓ ਭਾਈ। ਇਹ ਸਭ ਮਿਹਨਤਾਂ ਦੇ ਮੁੱਲ ਆ, ਐਵੇਂ ਨਹੀਂ ਖੱਟੇ ਜਾਂਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ। ਤੇ ਉਹ ਉੱਤੇ ਵੀ ਕਲੋਜ਼ ਕਰਕੇ ਤੁਹਾਨੂੰ ਵਿਖਾ ਦਿੰਦੇ ਆ, ਵੇਖ ਲਓ।
ਮਰਾ ਦੋ ਇੱਕ ਵਾਰੀ ਸਾਰੇ ਝਾਤੀ ਇਹਨਾਂ ਨੂੰ।
ਠੀਕ ਆ, ਮਿਹਨਤਾਂ ਦੇ ਮੁੱਲ ਆ ਸਭ, ਮਿਹਨਤ ਕੀਤੀ ਹੋਈ ਆ। ਸੋ ਇਸੇ ਤੋਂ ਆਪਾਂ ਇਜਾਜ਼ਤ ਲੈਂਦੇ ਆ, ਬਾਕੀ ਵੱਧ ਤੋਂ ਵੱਧ ਸਪੋਰਟ ਕਰਿਓ।
ਇਹਨੂੰ
ਧੰਨਵਾਦ ਸਭ ਵੀਰਾਂ ਦਾ ਜੀ, thank you so much.